ਦਾ ਬਹੁਤ ਨੁਕਸਾਨ ਕਰਤਾ ਜੀ। ਮੈਂ ਤਾਂ ਗਰੀਬ ਬੰਦਾ, ਮੈਂ ਤਾਂ ਮਾਰਿਆ ਗਿਆ ਜੀ, ਜਮੀ ਗਰੀਬ ਆਦਮੀ, ਇੰਨਾ ਨੁਕਸਾਨ ਕਰ ਗਏ ਜੀ ਮੇਰਾ ਗਰੀਬ ਦਾ।
ਕਿੰਨੇ ਕਿੱਲੇ ਸੀ ਜੀ?
ਇਹ 4.25 ਕਿੱਲੇ ਤੇ ਜੀ।
ਅੱਛਾ ਜੀ।
ਔਰ ਜੀ ਬਹੁਤ ਨੁਕਸਾਨ ਕਰਕੇ ਮੇਰਾ ਤਾਂ ਇਹ ਗਰੀਬ ਬੰਦੇ ਦਾ, ਮੈਂ ਤਾਂ ਗਰੀਬ ਜਮੀ ਮਾਰਿਆ ਗਿਆ ਜੀ ਮੇਰਾ। ਦੱਸੋ ਇਹ ਉੱਤੋਂ ਦੀ ਕੀ ਹੋਊਗਾ ਜੀ? ਇਹਦੀ ਪਲੀ ਪਲਾਈ ਫਸਲ ਗਾਲਤੀ ਜੀ ਇਹਨਾਂ ਨੇ ਮੇਰੀ, ਬਹੁਤ ਨੁਕਸਾਨ ਕਰਤਾ ਜਨਾਬ।
ਕਿਹੜਾ ਪਿੰਡ ਆ ਜੀ ਆਪੋ?
ਮੇਰਾ ਪਿੰਡ ਕਾਨਗੜ੍ਹ ਹੈ ਜੀ।
ਅੱਛਾ ਜੀ, ਕਿਹੜੀ ਜਾਤੀ ਨਾਲ ਸੰਬੰਧ ਰੱਖਦੇ ਹੋ ਤੁਸੀਂ?
ਇਹ ਰਮਦਾਸੀਆ ਜਾਤੀ ਨਾਲ ਸੰਬੰਧ ਰੱਖਦਾ ਜੀ।
ਠੀਕ ਹੈ ਜੀ, ਜਾਣੀ 4.25 ਕਿੱਲੇ ਸੀ ਤੁਹਾਡੇ?
ਹਾਂ, 4.25 ਕਿੱਲੇ ਤੇ ਜੀ ਮੇਰੇ ਇਹ ਕਣਕ ਦੇ, ਥੋੜੀ ਜੀ ਸਰੋਂ ਦੀ ਤੀ ਊਂ ਵਿੱਚ ਸਿੱਟੀ ਹੋਈ ਛੱਟਾ ਇੱਕ ਪਾਸੇ ਮਾਰਿਆ ਹੋਇਆ ਜੀ।
ਠੀਕ ਹੈ ਜੀ।
ਬਾਕੀ ਸਾਰੀ ਕਣਕ ਤੀ ਜੀ ਮੇਰੀ।
ਕੀ ਕਰਤਾ, ਨੁਕਸਾਨ ਕਰਤਾ ਤੁਹਾਡਾ ਪੂਰਾ?
ਹਾਂ, ਨੁਕਸਾਨ ਬਹੁਤ ਕਰਤਾ ਜੀ, ਸਾਰੀ ਕਣਕ ਬਹੁਤ ਕਰ ਗਈ ਜੀ, ਝਾੜ ਗਏ।
ਠੀਕ ਹੈ ਜੀ, ਠੀਕ ਆ। ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਰੀ ਕਣਕ ਝਾੜਤੀ। ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਜੀ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਦੋਸ਼ੀਆਂ ਖਿਲਾਫ ਫੜ ਕੇ ਇਹਨਾਂ ਨੂੰ ਅੰਦਰ ਕੀਤੀ ਜਾਵੇ, ਇਹਨਾਂ ਦੀ ਜ਼ਬਾਨ ਤੇ ਨਾ ਹੋਵੇ ਜੀ।
ਠੀਕ ਹੈ ਜੀ।
ਮੁੜ ਕੇ ਇਹੀ ਜਿਹਾ ਇਹ ਕਦਮ ਨਾ ਉਠਾਉਣ ਜੀ, ਇਹ ਕਿਸੇ ਗਰੀਬ ਆਦਮੀ ਨਾਲ ਇੰਨਾ ਧੱਕਾ ਨਾ ਕਰਨ ਇਹ।
ਠੀਕ ਹੈ ਜੀ।
ਸਾਰੇ ਗਰੀਬ ਬੰਦਿਆਂ ਨਾਲ ਧੱਕਾ ਕਰਦੇ ਨੇ ਇਹ। ਬੰਦੇ ਤਕੜੇ ਬੰਦੇ ਨੇ ਜੀ, ਇਹ ਤਕੜੇ ਬੰਦੇ ਨੇ, ਤਕੜੇ ਬੰਦੇ ਪੈਸੇ ਦੇ ਜ਼ੋਰ ਤੇ ਸਾਰਾ ਕੰਮ ਕਰਦੇ ਨੇ।
ਹੋ ਗਿਆ ਤੁਹਾਡਾ।
ਬਹੁਤ ਨੁਕਸਾਨ ਹੋ ਗਿਆ ਜੀ, ਝੱਲਿਆ ਨਹੀਂ ਜਾਂਦਾ।
ਇੱਕ ਤੁਹਾਡਾ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀਗਾ, ਉਹਦੇ ਉੱਤੇ ਕੋਰਟ ਦੇ ਸਟੇ ਆਰਡਰ ਹੋਏ ਹੋਏ ਸੀਗੇ, ਜਾਣੀ ਕਿਸੇ ਨੂੰ ਕਬਜ਼ਾ ਦਿੱਤਾ ਹੋਇਆ ਸੀ।
ਜੀ।
ਕੀ ਮਾਮਲਾ ਪੂਰਾ?
ਇਹ ਸਾਰਾ 2008 ਚ ਜੀ ਮੈਂ 33 ਕਨਾਲ 3 ਮਰਲੇ ਜ਼ਮੀਨ ਖਰੀਦ ਕੇ ਮੇਰੀ ਮਾਤਾ ਚਰਨਜੀਤ ਨੂੰ ਕਰਾਈ ਸੀ। ਬਕਾਇਦਾ ਇੰਤਕਾਲ, ਉਹਦੀ ਗਰਦੌਰੀਆਂ ਮੇਰੇ ਨਾਂ ਤੇ ਨੇ ਜੀ। 3 ਕਿੱਲੇ ਬੈਂਕ ਚ ਪਲਾਜੇ ਨੇ, 3 ਲੱਖ ਦੀ ਮੇਰੀ ਲਿਮਟ ਕਰਾਈ ਹੋਈ ਹੈ ਜੀ। ਇਹਨਾਂ ਨੇ ਜੀ ਕੋਈ ਪੁਰਾਣਾ 1985 ਦਾ ਬਚਨ ਸਿੰਘ ਬਨਾਮ ਹਰਦਿਆਲ ਸਿੰਘ ਜੀ, ਨਾ ਮੈਂ ਜ਼ਮੀਨ ਬਚਨ ਸਿੰਘ ਤੋਂ ਲਈ ਆ, ਨਾ ਹਰਦਿਆਲ ਸਿੰਘ ਤੋਂ ਲਈ ਆ। ਮੈਂ ਤਾਂ ਇਹਦਾ ਭਰਾ ਗੁਰਦਿਆਲ ਸਿੰਘ ਜਿਹੜਾ ਰੀਅਲ ਅਲੋਟੀ ਆ, ਉਹ ਤੋਂ ਜਿਸ ਜ਼ਮੀਨ ਖਰੀਦੀ ਆ, ਉਹਨੇ ਅੱਗੇ ਵੇਚੀ ਬਲਦੇਵ ਸਿੰਘ ਤੋਂ, ਬਲਦੇਵ ਸਿੰਘ ਤੋਂ ਮੈਂ ਲਈ ਆ। ਉਦੋਂ ਤੇ ਮੈਂ ਉਹਦੇ ਕਾਬਜ਼ ਆ। ਇਹਨਾਂ ਨੇ ਜੀ ਪੁਰਾਣੇ ਕੋਈ, ਅਸੀਂ ਤਾਂ ਵਿੱਚੋਂ ਕੇਸ 'ਚ ਹੈ ਹੀ ਨਹੀਂ ਸੀ ਜੀ। ਇਹਨਾਂ ਨੇ ਕੋਈ ਪੁਰਾਣਾ ਲਾ ਕੇ ਜੀ ਕੇਸ ਕੋਰਟ 'ਚੋਂ ਵਾਰੰਟ ਕਬਜ਼ਾ ਕਟਾ ਲਈ ਬਚਨ ਸਿੰਘ ਤੋਂ।
ਕਿੰਨੇ ਟਾਈਮ ਪਹਿਲਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਕਿਹੜੀ ਜੀ?
ਕਿੰਨਾ ਟਾਈਮ ਪਹਿਲਾਂ ਦੀ ਹੈ ਜਿਹੜੀ ਤੁਸੀਂ ਖਰੀਦੀ ਹੈ?
ਮੈਂ ਜੀ 2008 'ਚ ਜੀ।
2000।
ਹਾਂਜੀ, 18 ਸਾਲ ਹੋ ਗਏ ਮੇਰੇ ਕੋਲ।
ਠੀਕ ਹੈ।
ਮੈਂ ਹੀ ਉਹ 'ਤੇ ਕਾਬਜ਼ਾ ਜੀ। ਇਹਨਾਂ ਨੇ ਜੀ ਬਚਨ ਸਿੰਘ ਦਾ ਵਾਰੰਟ ਪੋਜੈਸ਼ਨ ਆਈ ਇਹ।
ਹੂੰ।
ਇਹ ਬਚਨ ਸਿੰਘ ਤੋਂ ਕਬਜ਼ਾ ਲਿਆ ਜੀ, ਨੰਬਰ ਮੇਰੀ ਜ਼ਮੀਨ ਤੇ ਪਾਤਾ ਜੀ ਵਿੱਚ। ਮੇਰਾ ਦੱਸ ਦਿਓ ਕਿ ਤੁਸੀਂ ਚਰਨਜੀਤ ਕੌਰ ਤੋਂ ਕਬਜ਼ਾ ਲਿਆ ਹੋਵੇ। ਇਹ 'ਚ ਸਾਰਾ ਕੋਰਟ ਨੂੰ ਫਰਾਡ ਕਰਿਆ ਜੀ ਇਹਨਾਂ ਨੇ। ਹੁਣ ਸਾਡਾ ਹਾਈ ਕੋਰਟ ਕੇਸ ਚੱਲਦਾ ਜੀ, ਮੈਂ ਆਪਣੀ ਜ਼ਮੀਨ ਵਾਹ ਲਈ ਜੀ।
ਅੱਛਾ, ਉਹ ਕੋਰਟ ਨੇ ਉਹਦੇ ਉੱਤੇ ਸਟੇ ਕੀਤੀ ਸੀਗੀ, ਤੁਸੀਂ ਉਹਦੇ ਉੱਤੇ ਹੈਗਾ ਸੀਗਾ?
ਹਾਂਜੀ, ਸਟੇ ਤਾਂ ਮੈਨੂੰ ਵੀ ਦਿੱਤੀ ਹੋਈ ਹੈ ਵੀ ਸਾਡੀ ਜ਼ਮੀਨ 'ਚ ਨਾ ਵੜਨ ਜੀ। ਮੇਰੇ ਕੋਲ ਸਟੇ ਆ ਸੁਨਾਮ ਕੋਰਟ ਦੀ। ਅਗਲੀ ਪੇਸ਼ੀ 9 9 ਇੱਕ ਪੇਸ਼ੀ ਹੋਈ, ਸੁਨਾਮ ਕੇਸ ਚੱਲਦਾ ਸਾਡਾ ਜੀ।
ਅੱਛਾ, ਠੀਕ ਹੈ।
ਹਾਂਜੀ, ਇਹ ਤਾਂ ਜੀ ਕੋਰਟ ਨੂੰ ਗੁੰਮਰਾਹ ਕੀਤਾ ਗਿਆ ਇਹਨਾਂ ਨੇ। ਜਾਂ ਤਾਂ ਦੱਸਦੇ ਕੋਰਟ ਨੂੰ ਵੀ ਉੱਥੇ ਇਸ ਟਾਈਮ ਪੋਜੀਸ਼ਨ 'ਚ
ਨਹੀਂ, ਤੁਹਾਡਾ ਵਕੀਲ ਖੜਾ ਹੋਊਗਾ, ਉਹਨਾਂ ਨੇ ਤੁਹਾਡਾ ਪੱਖ ਰੱਖਿਆ ਨਹੀਂ ਹੈਗਾ, ਤੁਸੀਂ ਕੋਰਟ ਦੇ ਵਿੱਚ ਪੇਸ਼ ਨਹੀਂ ਹੋਏ, ਪਾਰਟੀ ਹੈ ਨਹੀਂ ਸੀਗੇ।
ਅਸੀਂ ਸਾਰੇ ਉਹ 'ਚ ਅਸੀਂ ਪਾਰਟੀ ਨਹੀਂ ਹੈਗੀ ਜੀ। ਹਾਂਜੀ, ਅਸੀਂ ਪਾਰਟੀ ਨਹੀਂ ਹੈਗੀ ਜੀ। ਸਾਨੂੰ ਤਾਂ ਜਦੋਂ ਵਾਰੰਟ ਕਬਜ਼ਾ ਆਇਆ ਤਾਂ ਉਦੋਂ ਸਾਨੂੰ ਪਤਾ ਲੱਗਿਆ।
ਅੱਛਾ, ਤੁਸੀਂ ਅੱਛਾ, ਜਾਣੀ ਜਿਹੜਾ ਝਗੜਾ ਕੋਰਟ ਦੇ ਵਿੱਚ ਸੀਗਾ ਤੁਹਾਡੇ ਨਾਲ ਨਹੀਂ ਸੀ?
ਨਾ ਨਾ, ਮੇਰੇ ਨਾਲ ਇਹਨਾਂ ਦਾ ਉਹ ਹੈਗਾ ਸੀ ਆਪਣਾ ਬਚਨ ਸਿੰਘ ਤੇ ਹਰਦਿਆਲ ਸਿੰਘ।
ਹੂੰ। ਅੱਛਾ,
ਅਸੀਂ ਜ਼ਮੀਨ ਲਈ ਆ ਗੁਰਦਿਆਲ ਸਿੰਘ ਤੋਂ, ਨਾ ਬਚਨ ਸਿੰਘ ਤੋਂ ਲਈ ਆ ਨਾ ਹਰਦਿਆਲ ਤੋਂ ਲਈ।
ਉਹ ਮਾਲਕ ਸੀਗੇ ਜਿਹਨਾਂ ਤੋਂ ਤੁਸੀਂ ਲਈ ਹੈ?
ਨਾ ਜੀ ਨਾ, ਮਾਲਕ ਉਹਨਾਂ ਸਿਰਫ ਹਾਂ, ਉਹ ਮਾਲਕ ਸੀ ਜੀ, ਮਾਲਕ ਸੀ ਜੀ ਬਿਲਕੁਲ।
ਉਹ ਮਾਲਕ ਸੀਗੇ।
ਰੀਅਲ ਅਲੋਟੀ ਆ ਜੀ, ਡੀਸੀ ਨੇ ਉਹਨੂੰ ਅਲਾਟ ਕੀਤੀ ਆ, ਕਮਿਸ਼ਨਰ ਸਾਹਿਬ ਨੇ ਅਲਾਟ ਕੀਤੀ ਆ।
ਹੂੰ।
ਦੋਨਾਂ ਭਾਈਆਂ ਦੇ ਕੇਸ ਚੱਲਦਾ ਸੀ ਇਹਨਾਂ ਦਾ ਆਪਸ ਚ 2007 ਚ।
ਜੀ, ਜਿਹੜੇ ਤੋਂ ਤੁਸੀਂ ਬਚਨ ਸਿੰਘ ਨੂੰ ਕਹਿ ਰਹੇ ਹੋਗੇ, ਜਿਹੜਾ ਅਲਾਟੀ ਸੀਗਾ ਉਹ ਵੀ
ਨਹੀਂ ਜੀ ਨਹੀਂ, ਰੀਅਲ ਅਲੋਟੀ ਦੀ ਗੁਰਦਿਆਲ ਸਿੰਘ ਆ।
ਗੁਰਦਿਆਲ ਸਿੰਘ।
ਗੁਰਦਿਆਲ ਸਿੰਘ ਜੀ, ਇਹ ਜ਼ਮੀਨ ਬਾਹਰ ਚ ਉਹਨੂੰ ਹੋ ਗਈ ਸੀ ਅਲਾਟ ਗੁਰਦਿਆਲ ਸਿੰਘ ਨੂੰ, 76 ਚ ਉਹਨੂੰ ਵਾਰੰਟ ਕਬਜ਼ਾ ਦਿੱਤਾ ਗਿਆ।
ਜੀ ਜੀ।
ਇਹਨਾਂ ਨੇ ਜੀ ਗੱਗੇ ਦਾ ਹਾ ਹਾ ਕਰਕੇ ਸਨਦ ਸੀ ਜਿਹੜੀ ਸਰਟੀਫਿਕੇਟ ਸੀ ਮਾਲਕੀ ਦਾ, ਉਹ ਲੈ ਲਿਆ ਹਰਦਿਆਲ ਨੇ।
ਹੂੰ
ਜਦੋਂ ਹਰਦਿਆਲ ਨੂੰ ਪਤਾ, ਇਹਨੇ ਇਨ ਦਾ ਮੀਨ ਟਾਈਮ 2 ਮਹੀਨੇ ਮਾਲਕ ਰਹੇ ਨੇ, ਇਨ ਦਾ ਮੀਨ ਟਾਈਮ ਇਹਨੇ ਗਾਹਾਂ ਸੌਦਾ ਕਰ ਲਿਆ ਬਚਨ ਸਿੰਘ ਨਾਲ, 10,000 ਰੁਪਈਆ ਐਜ਼ ਏ ਐਗਰੀਮੈਂਟ ਲੈ ਲਿਆ ਉਹ ਤੋਂ।
ਹੂੰ
ਜਦੋਂ ਜਿਹੜਾ ਰੀਅਲ ਅਲੋਟ ਸੀ ਗੁਰਦਿਆਲ ਸਿੰਘ, ਉਹਨੂੰ ਪਤਾ ਲੱਗ ਗਿਆ ਵੀ ਮੇਰਾ ਭਰਾ ਮੈਨੂੰ ਫਰਾਡ ਕਰ ਗਿਆ, ਉਹਨੇ ਕੇਸ ਕਰਕੇ ਜੀ ਉਹ ਅਲੋਟਮੈਂਟ ਕੈਂਸਲ ਹੋ ਗਈ।
ਹੂੰ ਹੂੰ
ਦੋਨਾਂ ਦਾ ਕੇਸ ਚੱਲ ਪਿਆ ਉਸ 'ਚ, ਹਰਦਿਆਲ ਦਾ ਤੇ ਬਚਨ ਦਾ। ਕੋਰਟ ਨੇ ਇਹ ਆਰਡਰ ਕਰਤੇ ਵੀ ਤੂੰ ਇਹਨੂੰ 10,000 ਰੁਪਈਆ ਦੇ ਦੇ, ਤੂੰ ਇਹਨੂੰ ਜ਼ਮੀਨ ਮੋੜ ਦੇ।
ਹੂੰ
ਆਹ ਆਰਡਰ ਕਰਕੇ ਬਚਨ ਸਿੰਘ ਤੋਂ ਜ਼ਮੀਨ ਦਵਾਈ ਹੈ ਜੀ। ਜ਼ਮੀਨ ਤਾਂ ਜੀ ਇਹ ਉਦੋਂ ਬਾਅਦ ਤਿੰਨ ਥਾਵੇਂ ਵਿਕੀ ਜੀ, ਕਮਿਸ਼ਨਰ ਦਾ ਆਰਡਰ ਹੋਏ ਹੋਏ ਨੇ, ਡੀਸੀ ਸਾਹਿਬ ਦਾ ਆਰਡਰ ਹੋਏ ਹੋਏ।
ਮਿਲਿਆ ਸੀ ਕੋਰਟ ਰਾਹੀਂ।
ਹੂੰ ਹੂੰ
ਕੋਰਟ ਨੇ ਮੈਨੂੰ ਜ਼ਮੀਨ ਦਾ ਕਬਜ਼ਾ ਦਵਾਤਾ। ਮੈਂ ਕਣਕ ਬੀਜ ਲਈ।
ਹੂੰ।
ਕਣਕ ਮੇਰੀ ਹੋ ਗਈ ਜੀ, ਗੋਡੇ ਗੋਡੇ ਕਣਕ ਹੋ ਗਈ ਜਨਾਬ, ਬੜੀ ਬੜੀ ਕਣਕ ਹੋ ਗਈ। ਮੈਂ ਰੇਹ ਤੇਲ ਪੂਰਾ ਕਰਤਾ ਜੇ, ਪਾਣੀ ਧਾਣੀ ਸਾਰਾ ਪਾਤਾ ਜੀ ਉਹਦੇ ਵਿੱਚ ਜਨਾਬ। ਹੁਣ ਉਹ ਜ਼ਿਆਦਾ ਖਾਸੀ ਬੜੀ ਬੜੀ ਕਣਕ ਹੋ ਗਈ ਜਨਾਬ। ਇਹ ਜਿਹੜਾ ਇਹ ਚਰਨਜੀਤ ਕੌਰ ਦੇ ਨਾਲ ਇਹਦਾ ਮੁੰਡਾ ਚਰਨਜੀਤ ਕੌਰ ਦਾ ਇਹ ਗੁਰਬਚਨ ਸਿੰਘ, ਇਹਦੇ ਨਾਲ ਹੋਰ ਬੰਦੇ ਬਹੁਤ ਆ। ਇਹਨਾਂ ਨੇ ਆ ਕੇ ਟਰੈਕਟਰ ਵਾੜ ਕੇ ਜੀ ਮੇਰੀ ਸਾਰੀ ਕਣਕ ਵਾਹੀ। ਕਣਕ ਵਾਹੀ ਹੋਈ ਜਨਾਬ। ਜਦ ਅਸੀਂ ਗਏ, ਸਾਡੇ ਜਾਣ ਤੋਂ ਪਹਿਲਾਂ ਇਹ ਇਹਨਾਂ ਨੇ ਟਰੈਕਟਰ ਚੱਲ ਰਿਹਾ।
ਇਹ ਤਾਂ ਕਹਿੰਦੇ ਵੀ ਜਿਹੜੀ ਜ਼ਮੀਨ ਸੀ ਉਹ ਅਸੀਂ ਇਹਨਾਂ ਤੋਂ ਕਬਜ਼ਾ ਨਹੀਂ ਲਿਆ ਹੈਗਾ, ਅਸੀਂ ਤਾਂ ਕਿਸੇ ਤੋਂ ਹੋਰ ਜ਼ਮੀਨ ਖਰੀਦੀ ਹੈ। ਤੁਹਾਡਾ ਕਿੰਨੇ ਕੁ ਟਾਈਮ ਤੋਂ ਕਬਜ਼ਾ ਸੀ ਇਸ ਤੇ ਜ਼ਮੀਨ ਤੇ?
ਇਹ ਤਾਂ ਜੀ ਪਹਿਲਾਂ ਸੀ ਪੁਰਾਣਾ ਕਬਜ਼ਾ ਇਹ ਜਿਹੜਾ।
ਤੁਹਾਡੇ ਕੋਲ ਕਿੰਨੇ ਟਾਈਮ ਤੋਂ ਜ਼ਮੀਨ ਸੀ ਇਹ?
ਇਹ ਜੀ ਇਹ 1970 ਚ ਸਾਡੇ ਕੋਲ ਸੀ ਜ਼ਮੀਨ ਕਬਜ਼ਾ ਸਾਡੇ ਕੋਲ।
ਹੂੰ। ਕਿਹਨੂੰ ਅਲਾਟ ਹੋਈ ਹੋਈ ਹੈ?
ਇਹ ਲਾਟ ਹਰਦਿਆਲ ਸਿੰਘ।
ਹਰਦਿਆਲ ਸਿੰਘ ਨੂੰ।
ਹਾਂਜੀ।
ਅੱਛਾ, ਤੇ ਇਹ ਇੱਥੇ ਇੱਕ ਗੱਲ ਹੋਰ ਵੀ ਸੁਣਨ ਦੇ ਵਿੱਚ ਆਈ ਹੈ ਵੀ ਜਿਹੜੀ ਜ਼ਮੀਨ ਇਹ ਹਰਦਿਆਲ ਸਿੰਘ ਨੂੰ ਨਹੀਂ, ਗੁਰਦਿਆਲ ਸਿੰਘ ਨੂੰ ਹੋਈ ਸੀ, ਵੀ ਉੱਥੇ ਜਾ ਕੇ ਗੁਰਦਿਆਲ ਸਿੰਘ ਨਾਂ ਦਾ ਕੋਈ ਵਿਅਕਤੀ ਹੈਗਾ ਸੀ, ਤੁਹਾਡੇ ਭਰਾ ਹੋਵੇ, ਤੁਹਾਡੇ ਦਾਦੇ ਪੜਦਾਦੇ ਦਾ?
ਹਾਂਜੀ। ਨਾ ਜੀ, ਗੁਰਦਿਆਲ ਸਿੰਘ ਮੇਰਾ ਤਾਇਆ ਸੀ ਜੀ,
ਹੂੰ
ਮੇਰਾ ਤਾਇਆ ਜੀ ਸੀ ਗੁਰਦਿਆਲ ਸਿੰਘ।
ਹੂੰ
ਇਹ ਸਨਤ ਜਾਰੀ ਸਾਨੂੰ ਹੋਇਆ, ਪੈਸੇ ਅਸੀਂ ਭਰੇ ਨੇ ਜਨਾਬ।
ਹੂੰ
ਇਹਦਾ ਮਾਲ ਮਹਿਕਮੇ ਨਾਲ ਮਿਲ ਕੇ ਕੰਨਗੋ ਪਟਵਾਰੀਆਂ ਨਾਲ ਇਹਨਾਂ ਨੇ ਹਾਹੇ ਤੋਂ ਗੱਗਾ ਬਣਾਤਾ ਜਨਾਬ।
ਹੂੰ
ਅੱਛਾ।
ਹਾਹੇ ਨਾਲ ਤਾਂ ਹਰਦਿਆਲ ਸੀ ਜਨਾਬ।
ਹੂੰ
ਹੂੰ।
ਇਹਨਾਂ ਨੇ ਮਿਲ ਕੇ ਕੰਨਗੋ ਪਟਵਾਰੀਆਂ ਨੂੰ ਰਿਕਾਰਡ ਦੇ ਵਿੱਚ ਹਾਹੇ ਤੋਂ ਗੱਗਾ ਬਣਾ ਕੇ ਫਲੋਟ ਕਰਤੀ ਜ਼ਮੀਨ, ਅੱਗੇ ਵੇਚ।
ਇਹੀ ਗੱਲ।
ਇਹੀ ਪਾਰਟੀ ਨੇ ਨਾਲ ਰਲ ਕੇ ਤਹਿਸੀਲਦਾਰ ਵਗੈਰਾ ਨਾਲ ਦੇ ਕੇ ਇਹਨਾਂ ਨੇ ਕੁਛ ਨਾ ਕੁਛ ਕਰਕੇ ਜ਼ਮੀਨ ਇਹਦਾ ਹਾਈ ਕੋਰਟ ਦੀ ਸਟੇ ਨਾਲੇ ਜੇ ਥੱਲੇ ਵਾਲੇ ਜੱਜ ਦੀ ਸਟੇ ਦੇ ਵਿੱਚ ਹਾਈ ਕੋਰਟ ਦੇ ਜਿਹੜਾ ਹਾਈ ਕੋਰਟ ਨੇ ਸਟੇ ਕੋ ਕਰਤਾ ਵੀ ਜ਼ਮੀਨ ਗਾਂ ਸੇਲ ਨਹੀਂ ਹੋਣੀ ਚਾਹੀਦੀ।
ਹੂੰ।
ਹਾਈ ਕੋਰਟ ਨੇ ਇਹ ਆ ਸਾਡੇ ਪੈਸੇ ਵੀ ਭਰੇ ਹੋਏ ਨੇ ਜਨਾਬ।
ਅੱਛਾ।
ਪੈਸੇ ਭਰੇ ਹੋਏ ਨੇ ਇੰਨੇ, ਜਦ ਜ਼ਮੀਨ ਲਾਟ ਹੋਈ ਹੈ। ਇਹ ਹਰਦਿਆਲ ਸਿੰਘ ਨੂੰ ਜ਼ਮੀਨ ਲਾਟ ਹੋਈ ਹੈ। ਹਾਈ ਕੋਰਟ ਨੇ ਆਰਡਰ ਕਰਿਆ ਵੀ ਇਹ ਜ਼ਮੀਨ ਜੋ ਕੋਲ ਫੈਸਲਾ ਨਹੀਂ ਹੁੰਦਾ, ਇਹ ਅੱਗੇ ਰਜਿਸਟਰੀ ਨਹੀਂ ਹੋਣੀ ਚਾਹੀਦੀ। ਇਹਨਾਂ ਨੇ ਜੀ ਹਾਈ ਕੋਰਟ ਦੀ ਸਟੇ ਦੀ ਪਰਵਾਹ ਹੀ ਨਹੀਂ ਮੰਨੀ, ਦੇ ਕੇ ਪੈਸੇ ਤਹਿਸੀਲਦਾਰਾਂ ਨੂੰ ਆਰਡਰ ਕਰਾ ਕੇ ਅਸੀਂ ਦਿਖਾਉਂਦੇ ਰਹੇ ਕੋਰਟ 'ਚ ਵੀ ਆਏ ਆਏ ਆ ਕਾਂਡੀ, ਕੋਈ ਕਿਸੇ ਨੇ ਗਰੀਬ ਬੰਦੇ ਦੀ ਸੁਣੀ ਨਹੀਂ। ਇਹਨਾਂ ਨੇ ਰਜਿਸਟਰੀ ਕਰਵਾ।
ਹੁਣ ਇੱਥੇ ਕੀ ਹੋਇਆ ਹੈ? ਅੱਜ ਥਾਣੇ ਦੇ ਵਿੱਚ ਕੀ ਹੋਇਆ ਗਾ? ਕਿੱਥੇ ਤੱਕ ਉਹ ਸੁਣਵਾਈ ਹੋਈ ਹੈ ਤੁਹਾਡੀ?
ਥਾਣੇ 'ਚ ਕਹਿੰਦੇ ਵੀ ਅਸੀਂ ਇਹਨਾਂ ਨੂੰ ਪੁੱਛ ਲਿਆ ਵੀ ਤੁਹਾਡੇ ਕੋਲੇ ਕੀ ਹੈ।
ਹੂੰ
ਇਹ ਕਹਿੰਦੇ ਸਾਡੇ ਕੋਲੇ ਆਹ ਕਾਗਜ਼ ਨੇ।
ਹੂੰ
ਕਾਗਜ਼ਾਂ 'ਚ ਜਾਨ ਨਹੀਂ ਹੈਗੀ, ਕਾਗਜ਼ਾਂ 'ਚ ਕੁਝ ਨਹੀਂ ਹੈਗਾ ਜੀ, ਇਹਨਾਂ ਦੇ 'ਚ ਕੱਖ ਨਹੀਂ ਹੈਗਾ ਕਾਗਜ਼ਾਂ 'ਚ। ਜਦੋਂ ਸੈਸ਼ਨ ਕੋਰਟ ਨੇ ਫੈਸਲਾ ਹੀ ਕਰਤਾ ਸਾਡੇ ਹੱਕ 'ਚ, ਸੈਸ਼ਨ ਕੋਰਟ ਨੇ ਫੈਸਲਾ ਇਹ ਕਰਤਾ ਵੀ ਜ਼ਮੀਨ 'ਚੋਂ ਬਾਹਰ ਹੋ ਜਾ ਤੇਰੀ, ਅਸੀਂ ਇਹ ਅਪੀਲ ਸੁਣਦੇ ਨਹੀਂ, ਖਾਰਜ ਕਰਦੇ ਹਾਂ, ਅਪੀਲ ਖਾਰਜ ਕਰਦੇ ਹਾਂ।
ਇਹ ਤਾਂ ਇੱਥੇ ਇਹ ਗੱਲ ਹੋਰ ਵੀ ਇੱਥੇ ਗੱਲ ਹੋਰ ਵੀ ਆਈ ਹੈ ਵੀ ਜਿਹੜੀ ਜ਼ਮੀਨ ਤੇ ਤੁਸੀਂ ਕਬਜ਼ਾ, ਜਿਹੜੀ ਲੜਾਈ ਹੈਗੀ, ਉਹ ਤਾਂ ਜ਼ਮੀਨ ਹੀ ਵੱਖਰੀ ਹੈਗੀ ਹੈ।
ਹਾਂਜੀ, ਬਿਲਕੁਲ ਇਹੀ ਜ਼ਮੀਨ ਹੈ ਜਨਾਬ, ਕੋਈ ਵੱਖਰੀ ਜ਼ਮੀਨ ਨਹੀਂ।
ਇਹੀ ਜ਼ਮੀਨ ਹੈ।
ਆਹੀ ਨੰਬਰ ਨੇ, ਖਸਰਾ ਨੰਬਰ। ਕਨਗੋ ਪਟਵਾਰੀ ਕਬਜ਼ਾ ਦਵਾ ਕੇ ਗਏ ਨੇ ਸਾਨੂੰ, ਕਨਗੋ ਪਟਵਾਰੀ ਆਏ ਨੇ, ਉਹਨਾਂ ਨੇ ਕਬਜ਼ਾ ਦਵਾਇਆ। ਹਾਈ ਕੋਰਟ ਦੇ ਸੰਦੇਸ਼ ਮੁਤਾਬਕ ਹਾਈ ਕੋਰਟ ਨੇ ਆਰਡਰ ਕਰਿਆ ਵੀ ਜ਼ਮੀਨ ਖਾਲੀ ਕਰੋ।
ਕੀ ਮੰਗ ਕਰਦੇ ਹੋਗੇ ਪ੍ਰਸ਼ਾਸਨ ਤੋਂ? ਕੀ ਮੰਗ ਕਰਦੇ ਹੋ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਜਨਾਬ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਅੰਦਰ ਕੀਤਾ ਜਾਵੇ। ਦੋਸ਼ੀ ਬੰਦੇ ਨੇ, ਜਿਹੀ ਜੀ ਗਊ ਮਾਰਤੀ ਜਾਏ ਜਾਂ ਗਰੀਬ ਮਾਰਤਾ। ਗਰੀਬ ਦੀ ਇੰਨੀ ਫਸਲ ਇਹਨਾਂ ਨੇ ਉਜਾੜਤੀ ਮੇਰੀ, ਬੜੀ ਔਖੀ ਮੈਂ ਮਿਹਨਤ ਕਰਕੇ ਦਿਹਾੜੀਆਂ ਕਰ ਕਰਕੇ ਰੇਹ ਤੇ ਰੇਹ ਪਾਇਆ ਜੀ। ਐਡੀ ਵੱਡੀ ਮੇਰੀ ਟੂਪ ਤੀ ਜਨਾਬ, 6 ਕਿੱਲਿਆਂ ਦੀ ਬਾਈ ਤੋਂ ਮੈਂ ਕਿਸੇ ਤੋਂ ਮਿੰਨਤਾਂ ਕਰਕੇ ਪਾਣੀ ਲਿਆਇਆ। ਮੇਰੀ ਉਹ ਟੂਪ ਵੀ ਇਹਨਾਂ ਨੇ ਅੱਗ ਲਾ ਕੇ ਫੂਕਤੀ, ਅੱਗ ਲਾ ਕੇ ਫੂਕਤੀ ਜੀ। 6-7 ਕਿੱਲਿਆਂ ਦੀ ਬਾਈ ਮੇਰੀ ਟੂਪ ਤੀ, ਉਹ ਉੱਥੇ ਮੈਂ ਧਰਖੀ ਦੇ ਖੇਤ, ਇਹਨਾਂ ਨੇ ਤਾਂ ਅੱਗ ਲਾ ਕੇ ਫੂਕਤੀ।
ਕੁਐਸਚਨ ਹੁਣ ਐਂ ਦੱਸੋ ਸਰ, ਬਚਨ ਸਿੰਘ ਤੇ ਹਰਦਿਆਲ ਸਿੰਘ ਦਾ ਕੇਸ ਚੱਲਦਾ ਕੋਰਟ 'ਚ, ਜ਼ਮੀਨ ਬਚਨ ਸਿੰਘ ਦੀ ਜਾਣੀ ਆ। ਬਚਨ ਸਿੰਘ ਹੋ ਸਕਦਾ ਵੀ ਵਕੀਲ ਨਾ ਕਰੇ, ਐਕਸ ਪਾਰਟੀ ਹੋ ਜੇ, ਹੋ ਸਕਦਾ ਕਿਤੇ। ਜੇ ਮੇਰੀ ਜ਼ਮੀਨ ਜਾਊ, ਮੈਂ ਵਕੀਲ ਨਹੀਂ ਕਰੂੰਗਾ ਆਪਦਾ? ਉੱਥੇ ਐਕਸ ਪਾਰਟੀ ਹੈ ਜੀ, ਉਹ ਐਕਸ ਪਾਰਟੀ ਹੈ ਬਚਨ ਸਿੰਘ।
ਕੀ ਕਹੋਗੇ ਤੁਸੀਂ ਇਸ ਸਾਰੇ ਮਾਮਲੇ ਨੂੰ ਲੈ ਕੇ?
ਸਰ ਬਿਲਕੁਲ ਫਰਾਡ ਹੋਇਆ ਜੀ, ਕੋਰਟ ਨੂੰ ਗੁੰਮਰਾਹ ਕੀਤਾ ਗਿਆ, ਗੱਗੇ ਦਾ ਹਾਹਾ ਕਰਿਆ ਹੋਇਆ ਇਹਨਾਂ ਨੇ। ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ, ਵਿਜੀਲੈਂਸ ਦੀ ਇਨਕੁਆਇਰੀ। ਜੇ ਮੈਂ ਦੋਸ਼ੀ ਹਾਂ, ਮੈਂ ਤਾਂ ਮੁੱਲ ਲਈ ਹੈ ਜੀ, ਮੈਂ ਤਾਂ ਬੋਨਾਫਾਈਡ ਪਰਚੇਜ਼ਰ ਹਾਂ। ਮੈਂ ਜੇ ਕੋਈ ਹੈ ਜੀ ਜ਼ਮੀਨ ਰੌਲੀ ਲਓ, ਮੈਂ ਆਪਣੀ ਮਦਰ ਨੂੰ ਕਰਾਉਂ ਜੀ, ਮੈਂ ਗ੍ਰੈਜੂਏਟ ਬੰਦਾ ਹਾਂ।
ਉਹਦੇ ਵਿੱਚ ਕੋਈ ਇੱਕ ਇਸ ਤਰ੍ਹਾਂ ਦੀ ਗੱਲ ਵੀ ਸੁਣਨ ਦੇ ਵਿੱਚ ਆ ਰਹੀ ਸੀ ਕਿ ਜਦੋਂ ਇਹ ਸਾਰੀ ਜਿਹੜੀ ਰਜਿਸਟਰੀ ਨੂੰ ਲੈ ਕੇ ਜਦੋਂ ਰਿਕਾਰਡ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਉਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਆਈ ਹੋਵੇ ਵੀ ਨੰਬਰਦਾਰ ਹੀ ਮੌਜੂਦ ਨਾ ਹੋਵੇ ਪਿੰਡ ਦਾ ਕੋਈ ਇਸ ਤਰ੍ਹਾਂ ਦੀ ਗੱਲ
ਹਾਂਜੀ, ਉਹ ਮੈਨੂੰ ਨਹੀਂ ਸਰ ਪਤਾ ਕੀ ਕਦੋਂ ਕਿੱਥੇ ਜੀ
ਇਸੇ ਮਾਮਲੇ ਦੇ ਵਿੱਚ ਸੁਣਨ ਦੇ ਵਿੱਚ ਆ ਰਿਹਾ ਗੱਲ ਵੀ ਨੰਬਰਦਾਰ ਤੋਂ ਬਿਨਾਂ ਰਜਿਸਟਰੀ ਨਹੀਂ ਹੁੰਦੀ ਹੈਗੀ।
ਵੀ ਨੰਬਰਦਾਰ ਕਿਵੇਂ ਜੀ,
ਠੀਕ ਹੈ, ਨੰਬਰਦਾਰ ਹੈ ਹੀ ਨਹੀਂ ਕਹਿੰਦੇ ਇਹਦੇ ਵਿੱਚ ਕੋਈ।
ਕਿਉਂ ਇਹ ਸਰ ਕਿਵੇਂ ਹੋ ਸਕਦਾ? ਮੈਂ ਮੇਰਾ ਨੰਬਰ ਜੰਗ ਸਿੰਘ ਨੰਬਰਦਾਰ ਪਾਇਆ ਹੋਇਆ ਜੀ ਮੇਰੇ ਰਜਿਸਟਰੀ 'ਚ।
ਠੀਕ ਹੈ,
ਹਾਂਜੀ ਹਾਂ, ਪਾਇਆ ਹੋਇਆ, ਮੇਰੇ ਕੋਲ ਰਜਿਸਟਰੀ ਦੀ ਕਾਪੀ ਹੈ ਜੀ, ਤੁਹਾਨੂੰ ਮੈਂ ਦੇ ਦੇਣਾ, ਕਮਿਸ਼ਨਰ ਦੇ ਤੁਹਾਨੂੰ ਆਰਡਰ ਦੇ ਦੇਣਾ ਜੀ, ਰਜਿਸਟਰੀ ਦੀ ਕਾਪੀ ਉਹ ਐਸਐਚਓ ਸਾਹਿਬ ਕੋਲ ਹੈ, ਤੁਹਾਨੂੰ ਮੈਂ ਦੇ ਦੇਣਾ।
ਠੀਕ ਹੈ, ਰਜਿਸਟਰੀ ਦੀ ਕਾਪੀ ਦਿਖਾ ਦਿਓ। ਠੀਕ ਠੀਕ, ਅੱਛਾ,
ਬਚਨ ਸਿੰਘ ਤੋਂ ਕਬਜ਼ਾ ਲਿਆ ਜੀ ਇਹਨਾਂ ਨੇ, ਬਚਨ ਸਿੰਘ ਕੋਲ ਜ਼ਮੀਨ ਨਹੀਂ ਜੀ ਮੇਰੀ, ਮੈਂ ਜ਼ਮੀਨ ਥੋੜ੍ਹਾ ਦਊਂ ਸਰ ਇਹਨਾਂ ਨੂੰ, ਜਦ ਤੱਕ ਮੇਰਾ ਨਾਮ ਵਿੱਚ ਪਵਾ ਦੇ ਮੇਰੀ ਮਦਰ ਦਾ।
ਤੁਸੀਂ ਕਬਜ਼ਾ ਕਿੰਨਾ ਤੋਂ ਲਿਆ ਗਾ?
ਬਲਦੇਵ ਸਿੰਘ ਤੋਂ ਜੀ।
ਅੱਛਾ, ਹੁਣ ਜਿਹੜੀ ਗੱਲ ਨੂੰ ਲੈ ਕੇ ਅੱਜ ਤੁਸੀਂ ਥਾਣੇ ਦੇ ਵਿੱਚ ਆਏ ਹੋਗੇ, ਉਹ ਇੱਕ ਜ਼ਮੀਨ ਤਾਂ ਉਹੀ ਹੈਗੀ ਜਿਹੜੇ ਨੂੰ ਲੈ ਕੇ ਲੜਾਈ ਝਗੜਾ ਗਾ, ਠੀਕ ਹੈ।
ਪਹਿਲਾਂ ਹਾਂਜੀ,
ਉਹਦੇ ਕਬਜ਼ੇ ਨੂੰ ਲੈ ਕੇ ਇਹਨਾਂ ਦਾ ਜਿਹੜਾ ਦੂਜੀ ਪਾਰਟੀ ਹੈਗੀ, ਉਹ ਇਹ ਲਾ ਰਹੀ ਹੈ ਇਲਜ਼ਾਮ ਵੀ ਸਾਡੇ ਤੋਂ ਕਬਜ਼ਾ ਜਿਹੜਾ ਬੰਦੂਕਾਂ ਦੀ ਨੋਕ ਤੇ ਧੱਕੇ ਨਾਲ ਲਿਆ।
ਨਹੀਂ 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 ਸਰ, ਕੋਈ ਇਹੋ ਜਿਹੀ ਗੱਲ ਨਹੀਂ। ਇਹਨਾਂ ਨੇ ਬਚਨ ਸਿੰਘ ਤੋਂ ਕਬਜ਼ਾ ਲਿਆ ਜੀ। ਅਸੀਂ ਉਹ ਜ਼ਮੀਨ ਮੇਰੀ ਬਾਤੀ, ਜਾਂ ਤਾਂ ਮੇਰੀ ਮਾਰ ਕੇ ਤੋੜ ਦੇਣ ਜੀ ਇਹ।
ਹੂੰ,
ਮੇਰੇ ਤੋਂ ਅੱਜ ਵੀ ਮੇਰੀ ਗਦੌਰੀ ਮੇਰੇ ਨਾਂ ਆ ਜੀ, ਰਜਿਸਟਰੀ ਮੇਰੇ ਨਾਂ ਆ, ਫਰਦ 'ਚ ਮੇਰਾ ਨਾਂ ਜੀ।
ਠੀਕ।
ਹਾਂ, ਇਹ ਸਰ।
ਕੀ ਗੱਲ ਹੋ ਗਈ, ਤੁਸੀਂ ਰੋ ਰਹੇ ਸੀ, ਅਸੀਂ ਦੇਖਿਆ ਤੁਹਾਨੂੰ।
ਇਹ ਅੰਦਰ ਰੋ ਰਹੇ ਤੇ ਜੀ, ਬੇਨਤੀ ਕਰੀ ਤੀ ਜੀ ਅਫਸਰ ਦੇ ਜਾ ਕੇ ਰੋਣ ਲਿਖੜਦਾ ਜੀ, ਮੇਰੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਵੱਢ ਕੇ ਲੈ ਗਏ ਗਰੀਬ ਆਦਮੀ ਜੀ।
ਠੀਕ ਹੈ ਜੀ।
ਫਸਲ ਦਾ ਨਾਸ ਕਰਤਾ, ਟਰੈਕਟਰ ਫੇਰਦਾ ਜੀ। ਮੈਂ ਗਰੀਬ ਬੰਦਾ ਦੀ ਜੀ, ਮੇਰੀ ਕੌਣ ਸੁਣੂਗਾ ਜੀ? ਮੇਰੀ ਗਰੀਬ ਬੰਦੇ ਦੀ ਕੋਈ ਵੀ ਨਹੀਂ ਸੁਣ ਰਿਹਾ ਜੀ। ਮੇਰੀ ਸਾਰੀ ਫਸਲ।
ਕੀ ਨਾਮ ਆ ਆਪਣਾ, ਪਿੰਡ ਦੱਸ ਦਿਓ।
ਮੇਰਾ ਨਾਮ ਦੀਪ ਸਿੰਘ ਆ ਜੀ, ਪਿੰਡ ਮੇਰਾ ਕਾਨਗੜ੍ਹ ਹੈ ਜਨਾਬ। ਮੇਰੀ ਕੋਈ ਨਹੀਂ ਸੁਣ ਰਿਹਾ ਜੀ। ਮੈਂ ਗਰੀਬ ਬੰਦਾ, ਮੈਂ ਤਾਂ ਧੱਕੇ ਖਾਂਦਾ ਫਿਰਦਾ ਜੀ। ਮੈਨੂੰ ਤਾਂ ਬਹੁਤ ਸਾਲ ਹੋ ਗਏ ਜੀ ਨੌਕਰੀ।
ਠੀਕ ਹੈ ਜੀ।
ਏਦਾਂ ਮੇਰੀ ਮੌਤ ਆ ਜੇ ਜੀ ਇਹਦੇ ਵਿੱਚ ਜੇ ਇਹ ਝਗੜੇ ਨਾਲ।
ਕਿੰਨੇ ਕਿੰਨੇ ਕਿੱਲੇ ਕਣਕ ਵਾਹਤੀ ਆਪਣੀ?
ਹਾਂ, ਇਹ ਜੀ 4.25 ਕਿੱਲੇ ਤੇ ਬਾਤੇ ਜੀ ਇਹਨਾਂ ਨੇ।
ਕੀ ਮਸਲਾ ਜੋ ਤੁਸੀਂ ਅੱਜ ਛਾਜ ਲਈ ਪਹੁੰਚੇ ਸੀ?
ਪਹਿਲਾਂ ਜੀ ਮੇਰਾ ਨਾਮ ਹੈ ਦੀਪ ਸਿੰਘ ਜੀ, ਪਿੰਡ ਮੇਰਾ ਕਾਨਗੜ੍ਹ ਹੈ ਸਰ, ਕਾਨਗੜ੍ਹ ਮੇਰਾ ਪਿੰਡ ਹੈ।
ਠੀਕ ਹੈ ਜੀ।
ਇਹ ਮੇਰੀ ਜ਼ਮੀਨ ਦਾ ਰੌਲਾ ਝਗੜਾ ਚੱਲਦਾ ਸੀ ਜੀ। ਮੈਨੂੰ ਕੋਰਟ ਰਾਹੀਂ ਵਾਰੰਟ ਕਬਜ਼ਾ ਮਿਲਿਆ ਜੀ। ਵਾਰੰਟ ਕਬਜ਼ੇ ਨੂੰ ਕਿੰਨਾ ਕੁ ਚਿਰ ਹੋਇਆ?
2 ਮਹੀਨੇ ਹੋ ਗਏ।
2-3 ਮਹੀਨੇ, 3-4 ਮਹੀਨੇ ਹੋ ਗਏ ਜੀ ਵਾਰੰਟ ਕਬਜ਼ਾ ਹੋਏ ਨੂੰ। ਇਹ ਪੁਲਿਸ ਰਾਹੀਂ ਮੈਨੂੰ ਕਬਜ਼ਾ ਮਿਲਿਆ ਜੀ, ਕਨਗੋ ਪਟਵਾਰੀ ਦੇ ਨਾਲ ਸਾਰਾ ਮਹਿਕਮਾ ਤੀ ਜਨਾਬ।
ਠੀਕ ਠੀਕ ਹੈ ਜੀ।
ਮੈਂ ਕਣਕ ਬੀਜਤੀ, ਕਣਕ ਮੇਰੀ ਹੁਣ ਗੋਡੇ ਗੋਡੇ ਵੱਡੀ ਵੱਡੀ ਕਣਕ ਹੋ ਗਈ ਸੀ ਜਨਾਬ। ਇਹ ਇਹਨਾਂ ਨੇ ਚਰਨਜੀਤ ਕੌਰ ਦੇ ਬੰਦਿਆਂ ਨੇ, ਗੁਰਬਚਨ ਸਿੰਘ ਨੇ ਸਾਡਾ ਬਹੁਤ ਨੁਕਸਾਨ ਕਰਤਾ ਜੀ। ਮੈਂ ਤਾਂ ਗਰੀਬ ਬੰਦਾ, ਮੈਂ ਤਾਂ ਮਾਰਿਆ ਗਿਆ ਜੀ, ਜਮੀ ਗਰੀਬ ਆਦਮੀ, ਇੰਨਾ ਨੁਕਸਾਨ ਕਰ ਗਏ ਜੀ ਮੇਰਾ ਗਰੀਬ ਦਾ।
ਕਿੰਨੇ ਕਿੱਲੇ ਸੀ ਜੀ?
ਇਹ 4.25 ਕਿੱਲੇ ਤੇ ਜੀ।
ਅੱਛਾ ਜੀ।
ਔਰ ਜੀ ਬਹੁਤ ਨੁਕਸਾਨ ਕਰਕੇ ਮੇਰਾ ਤਾਂ ਇਹ ਗਰੀਬ ਬੰਦੇ ਦਾ, ਮੈਂ ਤਾਂ ਗਰੀਬ ਜਮੀ ਮਾਰਿਆ ਗਿਆ ਜੀ ਮੇਰਾ। ਦੱਸੋ ਇਹ ਉੱਤੋਂ ਦੀ ਕੀ ਹੋਊਗਾ ਜੀ? ਇਹਦੀ ਪਲੀ ਪਲਾਈ ਫਸਲ ਗਾਲਤੀ ਜੀ ਇਹਨਾਂ ਨੇ ਮੇਰੀ, ਬਹੁਤ ਨੁਕਸਾਨ ਕਰਤਾ ਜਨਾਬ।
ਅੱਛਾ ਜੀ। ਕਿਹੜਾ ਪਿੰਡ ਆ ਜੀ ਆਪੋ?
ਮੇਰਾ ਪਿੰਡ ਕਾਨਗੜ੍ਹ ਹੈ ਜੀ।
ਅੱਛਾ ਜੀ। ਕਿਹੜੀ ਜਾਤੀ ਨਾਲ ਸੰਬੰਧ ਰੱਖਦੇ ਹੋ ਤੁਸੀਂ?
ਇਹ ਰਮਦਾਸੀਆ ਜਾਤੀ ਨਾਲ ਸੰਬੰਧ ਰੱਖਦਾ ਜੀ।
ਠੀਕ ਹੈ ਜੀ। ਜਾਣੀ 4.25 ਕਿੱਲੇ ਸੀ ਤੁਹਾਡੇ।
ਹਾਂ, 4.25 ਕਿੱਲੇ ਤੇ ਜੀ ਮੇਰੇ ਇਹ ਕਣਕ ਦੇ, ਥੋੜੀ ਜਿਹੀ ਸਰੋਂ ਦੀ ਊਂ ਵਿੱਚ ਸਿੱਟੀ ਹੋਈ ਛੱਟਾ ਇੱਕ ਪਾਸੇ ਮਾਰਿਆ ਹੋਇਆ ਜੀ, ਬਾਕੀ ਸਾਰੀ ਕਣਕ ਤੀ ਜੀ ਮੇਰੀ।
ਠੀਕ ਹੈ ਜੀ। ਕੀ ਕਰਤਾ, ਨੁਕਸਾਨ ਕਰਤਾ ਤੁਹਾਡਾ ਪੂਰਾ?
ਹਾਂ, ਨੁਕਸਾਨ ਬਹੁਤ ਕਰਤਾ ਜੀ, ਸਾਰੀ ਕਣਕ ਬਹੁਤ ਕਰ ਗਈ ਜੀ, ਝਾੜ ਗਏ,
ਠੀਕ ਹੈ ਜੀ, ਠੀਕ ਆ। ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਰੀ ਕਣਕ ਝਾੜਤੀ। ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਜੀ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਦੋਸ਼ੀਆਂ ਖਿਲਾਫ ਫੜ ਕੇ ਇਹਨਾਂ ਨੂੰ ਅੰਦਰ ਕੀਤੀ ਜਾਵੇ, ਇਹਨਾਂ ਦੀ ਜ਼ਬਾਨ ਤੇ ਨਾ ਹੋਵੇ ਜੀ।
ਠੀਕ ਹੈ ਜੀ।
ਮੁੜ ਕੇ ਇਹੀ ਜਿਹਾ ਇਹ ਕਦਮ ਨਾ ਉਠਾਉਣ ਜੀ, ਇਹ ਕਿਸੇ ਗਰੀਬ ਆਦਮੀ ਨਾਲ ਇੰਨਾ ਧੱਕਾ ਨਾ ਕਰਨ ਇਹ।
ਠੀਕ ਹੈ ਜੀ।
ਸਾਰੇ ਗਰੀਬ ਬੰਦਿਆਂ ਨਾਲ ਧੱਕਾ ਕਰਦੇ ਨੇ ਇਹ। ਬੰਦੇ ਤਕੜੇ ਬੰਦੇ ਨੇ ਜੀ, ਇਹ ਤਕੜੇ ਬੰਦੇ ਨੇ, ਤਕੜੇ ਬੰਦੇ ਪੈਸੇ ਦੇ ਜ਼ੋਰ ਤੇ ਸਾਰਾ ਕੰਮ ਕਰਦੇ ਨੇ। ਰਾਤ ਨੂੰ ਅਸਲੇ ਲੈ ਲੈ ਕੇ ਆ ਕੇ ਡਰਾਉਂਦੇ ਨੇ ਸਾਨੂੰ। ਹੁਣ ਮੌਕੇ ਤੇ ਖੇਤ ਬੈਠੇ ਆ ਤਾਂ ਵੀ ਇਹ ਸਾਨੂੰ ਡਰਾਉਂਦੇ ਨੇ, ਬੰਦੂਕਾਂ ਲੈ ਲੈ ਕੇ ਅਸਲਾ ਇਹਨਾਂ ਦੇ ਲਵੇ ਆ।
ਹਾਂਜੀ।
ਇਕੱਠੇ ਹੋ ਕੇ ਆ ਰਾਤ ਪੀ ਕੇ ਸ਼ਰਾਬ ਆ ਜਾਂਦੇ ਨੇ, ਡਰਾਉਂਦੇ ਨੇ ਸਾਨੂੰ।
ਠੀਕ ਹੈ ਜੀ। ਜਾਣੀ ਬਹੁਤ ਨੁਕਸਾਨ ਹੋ ਗਿਆ ਤੁਹਾਡਾ।
ਬਹੁਤ ਨੁਕਸਾਨ ਹੋ ਗਿਆ ਜੀ, ਝੱਲਿਆ ਨਹੀਂ ਜਾਂਦਾ।
ਠੀਕ ਹੈ ਜੀ।
ਸਰਪੰਚ ਸਾਹਿਬ, ਆਪਾਂ ਪਿੰਡ ਕਾਨਗੜ੍ਹ ਖੜੇ ਆਂ ਜੀ, ਇਹਨਾਂ ਦਾ ਨੁਕਸਾਨ ਹੋਇਆ ਭਾਰੀ, ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਬਹੁਤ ਤੁਹਾਨੂੰ ਵੀ ਪਤਾ, ਦੇਖੋ ਦੂਰ ਤੱਕ।
ਠੀਕ ਹੈ ਜੀ।
ਬਹੁਤ ਇਹਨਾਂ ਦੀ ਵਿਚਾਰਿਆਂ ਦੀ ਨੁਕਸਾਨੀ ਗਈ ਹੈ ਫਸਲ, ਜੋ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਕਹੋਗੇ? ਸਰਪੰਚ ਸਾਹਿਬ ਸਾਡੇ ਨਾਲ ਨੇਗੇ। ਕੀ ਬੇਨਤੀ ਕਰਦੇ?
ਇਹ ਆਪਣੇ ਪੂਰਾ ਪਰਿਵਾਰ ਖੜਾ ਜੀ ਤੇ ਇਹਨਾਂ ਦੀ ਇਹ ਫਸਲ ਸੀਗੀ ਜੋ ਮਤਲਬ ਬੜੀ ਉਹਦੇ ਨਾਲ ਜਦੋਂ ਇਹਦੇ ਨਾਲ ਉਹ ਕਰਨ ਤੋਂ ਇਹ ਆਪਣੇ ਪਾਣੀ ਤਾਂ ਲਾਇਆ ਸੀ, ਬਹੁਤ ਮਤਲਬ ਆਪਣਾ ਤਰੀਕੇ ਨਾਲ ਮਿਹਨਤ ਨਾਲ ਆਪਣੀ ਵਧੀਆ ਫਸਲ ਉਹ ਕੀਤੀ ਹੋਈ ਸੀਗੀ, ਉਗਾਈ ਹੋਈ ਸੀ। ਤੇ ਉਸ ਤੋਂ ਬਾਅਦ ਜੀ ਚਲੋ ਇਹਨਾਂ ਦਾ ਕੋਈ ਰੌਲਾ ਚੱਲਦਾ ਸੀਗਾ। ਬਾਕੀ ਇਹ ਸਾਰੇ ਮੋਹਤਬਰ ਬੰਦੇ ਖੜੇ ਨੇਗੇ ਇਹਨਾਂ ਦੀ, ਉਹਦੇ ਵਿੱਚ ਹੀ ਇਹਨਾਂ ਦਾ ਮਤਲਬ ਕਬਜ਼ਾ ਵਗੈਰਾ ਵੀ ਹੋ ਗਿਆ ਸੀਗਾ ਸਾਰਾ। ਉਸ ਤੋਂ ਬਾਅਦ ਫਸਲ ਦਾ ਵੀ ਸਾਰੀ ਹੋ ਗਈ ਸੀਗੀ। ਚਲੋ ਆਪਣੀ ਮਿਹਨਤ ਨਾਲ ਆਪਣੀ ਫਸਲ ਪਕਾ ਰਹੇ ਸੀਗੇ। ਬਾਕੀ ਇਹ ਜੋ ਇਹਨਾਂ ਨਾਲ ਵੀ ਇਹਨਾਂ ਦਾ ਕੋਈ ਉਹ ਸੀਗਾ, ਬਾਕੀ ਇਹਨਾਂ ਨਾਲ ਬਹੁਤ ਧੱਕਾ ਹੋਇਆ। ਬਾਕੀ ਸਰਕਾਰ ਵੱਲੋਂ ਵੀ ਜੋ ਵੀ ਮੰਗ ਹੈਗੀ ਇਹਨਾਂ ਦੀ, ਉਹ ਪੂਰੀ ਕਰੀ ਜਾਵੇ, ਇਨਸਾਫ ਦਿਵਾਇਆ ਜਾਵੇ। ਔਰ ਇਹਨਾਂ ਦਾ ਜਿੰਨਾ ਵੀ ਨੁਕਸਾਨ ਹੋਇਆ ਫਸਲ ਦਾ, 3 4 4 5 ਕਿੱਲੇ ਜ਼ਮੀਨ ਦੇ ਨੇ ਜੀ, ਤੇ ਉਹਦਾ ਪੂਰੀ ਇਹਨਾਂ ਨਾਲ ਮਤਲਬ ਸਾਥ ਦਿੱਤਾ ਜਾਵੇ ਪ੍ਰਸ਼ਾਸਨ ਵੱਲੋਂ।
ਜੀ।
ਇਹ ਜੀ ਮੇਰਾ ਨੁਕਸਾਨ ਕਰ ਗਏ ਜੀ ਇਹ ਰਾਤ।
ਕਿੰਨੇ ਕਿੱਲੇ ਸੀ ਆਪਣੇ ਇਹ?
ਇਹ 4.25 ਕਿੱਲੇ ਤੇ ਜੀ।
ਠੀਕ ਹੈ ਜੀ। ਤੇ ਹੁਣ ਪੁਲਿਸ ਆਈ ਸੀ ਉਰੇ?
ਪੁਲਿਸ ਆਈ ਤੀ ਜੀ ਹੁਣ ਮੌਕੇ ਤੇ।
ਅੱਛਾ ਜੀ।
ਪੁਲਿਸ ਆ ਕੇ ਨਕਸ਼ਾ ਬਣਾ ਕੇ ਲੈ ਗਈ ਜੀ।
ਕੀ ਕਹਿੰਦੇ ਉਹ?
ਉਹ ਪੁਲਿਸ ਵਾਲੇ ਕਹਿੰਦੇ ਵੀ ਤੇਰਾ ਨੁਕਸਾਨ ਦੇਖਣ ਆਇਆ ਵੀ ਕਿੰਨਾ ਕੁ ਹੋ ਗਿਆ। ਮੈਂ ਕਿਹਾ ਦੇਖ ਲਓ ਜੀ, ਆਹ ਕਿੰਨਾ ਨੁਕਸਾਨ ਮੇਰਾ ਉਜਾੜ ਕਰ ਗਏ ਇਹ।
ਠੀਕ ਹੈ ਜੀ।
ਸਾਰੀ ਕਣਕ ਦਾ ਨੁਕਸਾਨ ਕਰ ਗਏ।
ਠੀਕ ਹੈ।
ਦੋ ਵਾਰੀ ਆਏ ਨੇ ਜੀ ਇਹ, ਰਾਤ ਨੂੰ ਵੀ ਆ ਗਏ, ਦਿਨ 'ਚ ਵੀ ਆ ਗਏ, ਆ ਕੇ ਗੇੜਾ ਜਿਹਾ ਮਾਰ ਕੇ ਮੁੜ ਗਏ ਦਿਨ 'ਚ।
ਕਿਹੜੀ ਤਰੀਕ?
ਰਾਤ ਨੂੰ ਫਿਰ ਇਹ ਟਰੈਕਟਰ ਲੈ ਕੇ ਆ।
ਹਾਂਜੀ, ਕੀ ਨਾਮ ਆ ਆਪਣਾ, ਕਿਹੜਾ ਪਿੰਡ ਹੈਗਾ, ਕੀ ਗੱਲ ਹੋ ਗਈ ਜਿਹੜਾ ਤੁਸੀਂ ਅੱਜ ਖੇਤ ਦੇ ਵਿੱਚ ਫਸਲ ਜਾਣੀ ਨੁਕਸਾਨੀ ਗਈ ਹੈ, ਕੀ ਗੱਲ ਹੋਈ ਸੀ?
ਮੇਰਾ ਪਿੰਡ ਕਾਨਗੜ੍ਹ ਹੈ ਜੀ।
ਠੀਕ ਹੈ ਜੀ।
ਮੈਂ ਕਾਨਗੜ੍ਹ ਦਾ ਵਸਨੀਕ ਹਾਂ ਜੀ। ਇਹ ਆ ਸਾਡੀ ਜ਼ਮੀਨ ਆ ਜਿਹੜੀ ਇਹ ਜੀ, ਮੈਨੂੰ ਪਿੱਛੇ 10ਵੇਂ ਮਹੀਨੇ 'ਚ ਕਬਜ਼ਾ ਲਿਆ ਤੀ ਮੈਂ ਕੋਰਟ ਰਾਹੀਂ ਜੀ।
ਠੀਕ ਹੈ ਜੀ।
ਇਹ ਕੋਰਟ ਰਾਹੀਂ ਮੈਂ ਕਬਜ਼ਾ ਲਿਆ ਤੀ ਜਨਾਬ। ਇਹ ਮੈਂ ਫਸਲ ਬੀਜਤੀ ਜੀ ਕਣਕ, ਕਣਕ ਬੀਜੀ ਹੋਈ ਜੀ। ਇਹ ਕਣਕ ਮੇਰੀ ਗੋਡੇ ਗੋਡੇ ਹੋ ਗਈ ਤੀ ਜੀ, ਵਧੀਆ ਕਣਕ ਹੋ ਗਈ ਤੀ। ਇਹ ਜੀ ਚਰਨਜੀਤ ਕੌਰ ਦਾ ਮੁੰਡਾ ਗੁਰਬਚਨ ਸਿੰਘ ਔਰ ਉਹਦੇ ਨਾਲ ਬੰਦੇ ਹੋਰ ਤਿੰਨ ਚਾਰ, ਕਰਨੈਲ ਸਿੰਘ ਔਰ।